ਵਾਹਿਗੁਰੂ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਕੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ। ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਅੰਮ੍ਰਿਤ ਇਤਿਹਾਸ ਆਪਾਂ ਵਾਚਦੇ ਆ ਰਹੇ ਹਾਂ। ਸਭ ਤੋਂ ਪਹਿਲਾਂ ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਫਤਿਹ ਦੁਹਰਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਿਸੇ ਵੀ ਮਹਾਂਪੁਰਸ਼, ਸੰਤ ਜਾਂ ਰੱਬੀ ਰੂਹ ਦਾ ਜੀਵਨ ਪੜ੍ਹਦੇ ਹਾਂ ਅਸੀਂ, ਸੰਸਾਰ ਦੇ ਨਾਲ ਉਹਨਾਂ ਦਾ ਜੀਵਨ ਮੇਲ ਨਹੀਂ ਖਾਂਦਾ, ਕਿਉਂਕਿ ਭਗਤ ਕਬੀਰ ਸਾਹਿਬ ਜੀ ਨੇ ਬੜਾ ਪਿਆਰਾ ਜ਼ਿਕਰ ਕੀਤਾ ਹੈ। ਕਬੀਰ ਜਹ ਮਾਰਗ ਪੰਡਤ ਗਏ, ਪਾਛੈ ਪਰੀ ਬਹੀਰ। ਇਕ ਅਬਕਟ ਘਾਟੀ ਰਾਮ ਕੀ, ਤਹ ਚੜ੍ਹ ਰਹਿਓ ਕਬੀਰ। ਭਗਤ ਜੀ ਕਹਿੰਦੇ, ਜਿਹੜੀ ਘਾਟੀ ਦੇ ਉੱਤੇ ਮੈਂ ਚੜ੍ਹ ਰਿਹਾ, ਉਸ ਘਾਟੀ ਦੇ ਉੱਤੇ ਇਕੱਲਾ ਤੁਰਿਆ ਜਾ ਰਿਹਾ, ਨਾ ਮੇਰੇ ਅੱਗੇ ਆ ਕੋਈ, ਨਾ ਕੋਈ ਪਿੱਛੇ ਆ। ਜਿਹੜੇ ਬੰਨੇ ਪਖੰਡ ਵਾਲਾ ਪਾਸਾ ਹੈ, ਇੱਧਰ ਨੂੰ ਬਹੀਰਾਂ ਘੱਤ ਕੇ ਲੋਕੀ ਤੁਰ ਪੈਂਦੇ ਨੇ। ਅੱਜ ਵੇਖਿਆ ਨਾ, ਸਵਾਈ ਦੇ ਵਿੱਚ ਵੇਖੋ ਤੁਸੀਂ, ਕੋਈ ਕਿਤੇ ਮੇਲਾ ਲਾ ਕੇ ਬੈਠਾ ਹੋਇਆ, ਕੋਈ ਕਿਤੇ ਮੇਲਾ ਲਾ ਕੇ ਬੈਠਾ ਹੋਇਆ। ਸਿੱਖ ਕਬਰਾਂ ਮਜ਼ਾਰਾਂ ਦੇ ਉੱਤੇ ਮੱਥਾ ਟੇਕਦੇ ਤੁਹਾਨੂੰ ਮਿਲ ਜਾਣਗੇ। ਥਾਂ ਥਾਂ ਦੇ ਉੱਤੇ ਚਿਰਾਗ ਜਗਾਉਂਦੇ ਫਿਰਦੇ ਆ ਲੋਕੀ, ਕਿਉਂਕਿ ਜਿਹੜਾ ਸੱਚ ਵਾਲਾ ਬੰਨਾ ਹੁੰਦਾ ਹੈ, ਇਹਨੂੰ ਸਮਝਣਾ ਤੇ ਇਹਨੂੰ ਸਮਝਾਉਣਾ ਬਹੁਤ ਕਠਿਨ ਹੁੰਦਾ ਹੈ, ਔਖਾ ਰਾਹ ਹੈ। ਇਹਨੂੰ ਪਾਤਸ਼ਾਹ ਬਾਣੀ ਦੇ ਵਿੱਚ ਇੰਜ ਕਹਿੰਦੇ ਨੇ, ਬਾਲਹੁ ਨਿੱਕੀ ਖੰਨਿਓ ਤਿੱਖੀ, ਬਾਲਹੁ ਨਿੱਕੀ ਏਤ ਮਾਰਗ ਜਾਣਾ। ਇਹ ਇੰਨਾ ਕਠਿਨ ਰਸਤਾ ਹੈ, ਵਾਲ ਨਾਲੋਂ ਬਰੀਕ ਜਿਸ ਰਸਤੇ ਦੇ ਉੱਤੇ ਤੁਰਨਾ ਪੈਂਦਾ ਇਨਸਾਨ ਨੂੰ। ਭਗਤ ਜੀ ਕਹਿੰਦੇ, ਮੈਂ ਇਕੱਲਾ ਰਹਿ ਗਿਆ। ਇੱਕ ਥਾਂ ਤੇ ਭਗਤ ਕਬੀਰ ਸਾਹਿਬ ਜੀ ਬੜਾ ਪਿਆਰਾ ਜ਼ਿਕਰ ਕਰਦੇ ਨੇ, ਕਹਿੰਦੇ, ਜਿਨਹੁ ਕਛੂ ਜਾਣਿਆ ਨਹੀਂ। ਭਗਤ ਜੀ ਕਹਿੰਦੇ, ਜਿਹਨੇ ਬ੍ਰਹਮ ਨੂੰ ਨਹੀਂ ਜਾਣਿਆ, ਸੱਚ ਨੂੰ ਨਹੀਂ ਜਾਣਿਆ, ਇਸ ਮਾਰਗ ਨੂੰ ਨਹੀਂ ਅਪਣਾਇਆ, ਜਿਨ੍ਹਾਂ ਦੇ ਅੰਦਰ ਧਰਮ ਨਾਂ ਦੀ ਕੋਈ ਗੱਲ ਹੀ ਹੈ ਨਹੀਂ, ਉਹਨਾਂ ਦੇ ਬਾਬਤ ਭਗਤ ਜੀ ਕਹਿੰਦੇ, ਕਬੀਰ ਜਿਨਹੁ ਕਛੂ ਜਾਣਿਆ ਨਹੀਂ, ਤਿਨ ਸੁਖ ਨੀਂਦ ਬਿਹਾਏ। ਉਹ ਆਪਣੀ ਨੀਂਦ ਸੌਂਦੇ ਨੇ ਤੇ ਆਪਣੀ ਨੀਂਦ ਉੱਠਦੇ ਆ। ਕਬੀਰ ਜਿਨਹੁ ਕਛੂ ਜਾਣਿਆ ਨਹੀਂ, ਤਿਨ ਸੁਖ ਨੀਂਦ ਬਿਹਾਏ, ਹਮੂ ਜੋ ਬੂਝਾ ਬੂਝਣਾ, ਪੂਰੀ ਪਰੀ ਬਲਾਏ। ਇਹ ਸਾਡੇ ਵਾਸਤੇ ਕਹਿੰਦੇ ਬਲਾ ਹੈ, ਜਿਹੜਾ ਸਾਨੂੰ ਬ੍ਰਹਮ ਦਾ ਪਤਾ ਲੱਗ ਗਿਆ, ਸੱਚ ਦਾ ਪਤਾ ਲੱਗ ਗਿਆ। ਕਿਉਂਕਿ ਬਹੁਤ ਕਠਿਨ ਹੈ, ਜਿਹੜੀ ਕਠਿਨਾਈਆਂ ਦੇ ਵਿੱਚ ਦੀ ਭਗਤ ਦਾ ਜੀਵਨ ਲੰਘਦਾ ਹੈ, ਆਮ ਸੰਸਾਰਕ ਜਿਹੜੇ ਲੋਕ ਨੇ ਨਾ, ਉਹ ਪਿੱਛੇ ਰਹਿ ਜਾਂਦੇ ਨੇ। ਆਮ ਲੋਕਾਂ ਨੂੰ ਤਾਂ ਪਤਾ ਹੀ ਕੋਈ ਨਹੀਂ ਹੁੰਦਾ। ਹੁਣ ਮਹਾਨ ਯੋਧੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਐਸੀ ਰੱਬੀ ਰੂਹ ਦਾ ਜੀਵਨ ਆਪਾਂ ਸਮਝਦੇ ਆ ਰਹੇ ਹਾਂ।
ਜਿਸ ਵੇਲੇ ਰਾਜਾ ਰਤਨ ਰਾਏ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਦਰਸ਼ਨਾਂ ਵਾਸਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਇਆ, ਪੰਜ ਚੀਜ਼ਾਂ ਵਿਸ਼ੇਸ਼ ਕਰਕੇ ਗੁਰੂ ਨੂੰ ਭੇਟ ਕਰਨ ਵਾਸਤੇ ਲੈ ਕੇ ਆਇਆ। ਪੰਜ ਕਲਾ ਸ਼ਸਤਰ, ਪ੍ਰਸਾਦੀ ਹਾਥੀ, 2.5 ਲੱਖ ਦਾ ਚੰਦੋਆ, ਚੰਦਨ ਦੀ ਚੌਂਕੀ, ਕਈ ਹੋਰ ਭੇਟਾਵਾਂ ਰਤਨ ਰਾਏ ਲੈ ਕੇ ਆਉਂਦਾ ਹੈ। ਸਤਿਗੁਰੂ ਪਾਤਸ਼ਾਹ ਦੇ ਦਰ ਤੇ ਕਬੂਲ ਹੁੰਦੀਆਂ ਨੇ। ਇਹਨਾਂ ਭੇਟਾਵਾਂ ਕਰਕੇ ਹੀ ਭੀਮ ਚੰਦ ਜਦੋਂ ਦਰਸ਼ਨ ਕਰਦਾ ਹੈ, ਉਹਨਾਂ ਦੇ ਗੁਣ ਦੱਸੇ ਜਾਂਦੇ ਨੇ ਤੇ ਮਨ ਦੇ ਵਿੱਚ ਸੋਚਦਾ ਕਿ ਇਹ ਚੀਜ਼ਾਂ ਸਾਰੀਆਂ ਮੇਰੇ ਦਰਬਾਰ ਵਿੱਚ ਹੋਣੀਆਂ ਚਾਹੀਦੀਆਂ ਨੇ, ਕਿਸੇ ਸਾਧੂਆਂ ਦੇ ਦਰਬਾਰ 'ਚ ਨਹੀਂ ਸੋਭਦੀਆਂ। ਭੀਮ ਚੰਦ ਦਾ ਜਿਹੜਾ ਬੇਟਾ ਅਜਮੇਰ ਚੰਦ ਆ, ਅਜਮੇਰ ਚੰਦ ਦੀ ਸ਼ਾਦੀ ਰੱਖੀ ਹੋਈ ਸੀ ਉਸ ਵੇਲੇ। ਸੋ ਭੀਮ ਚੰਦ ਕਹਿਣ ਲੱਗਿਆ ਆਪਣੇ ਪੁਰੋਹਿਤ ਨੂੰ ਕਿ ਤੁਸੀਂ ਜਾ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਨੂੰ ਆਖੋ ਕਿ ਇਹ ਸਾਰੀਆਂ ਚੀਜ਼ਾਂ ਸਾਨੂੰ ਚਾਹੀਦੀਆਂ ਨੇ। ਜੋ ਰਾਜਾ ਰਤਨ ਰਾਏ ਸ਼ਾਮ ਦੀ ਧਰਤੀ ਤੋਂ ਆਇਆ ਸੀ, ਜੋ ਉਹਨਾਂ ਨੇ ਭੇਟਾਵਾਂ ਰੱਖੀਆਂ ਸਨ, ਉਹ ਸਾਨੂੰ ਚਾਹੀਦੀਆਂ ਨੇ ਕੁਝ ਦਿਨਾਂ ਵਾਸਤੇ ਉਧਾਰੀਆਂ, ਤੇ ਅਸੀਂ ਵਾਪਸ ਕਰ ਦਿਆਂਗੇ। ਪੁਰੋਹਿਤ ਨੂੰ ਗੁਰੂ ਪਾਤਸ਼ਾਹ ਜੀ ਨੇ ਕਹਿ ਦਿੱਤਾ ਕਿ ਗੁਰੂ ਘਰ ਦੀ ਅਮਾਨਤ ਹੈ, ਸੰਗਤ ਦੀ ਅਮਾਨਤ ਹੈ, ਇਹ ਸਾਨੂੰ ਥੋੜ੍ਹੀ ਦੇ ਕੇ ਗਏ ਨੇ, ਤਾਂ ਗੁਰੂ ਨਾਨਕ ਸਾਹਿਬ ਦੀ ਗੱਦੀ ਨੂੰ ਦੇ ਕੇ ਗਏ ਨੇ। ਗੁਰੂ ਘਰ ਦੀਆਂ ਚੀਜ਼ਾਂ ਗੁਰੂ ਘਰ ਦੇ ਵਿੱਚ ਸੋਭਦੀਆਂ ਨੇ, ਕਿਸੇ ਹੋਰ ਦੇ ਦਰ ਤੇ ਨਹੀਂ। ਜਵਾਬ ਦੇ ਦਿੱਤਾ। ਪੁਰੋਹਿਤ ਆਇਆ, ਭੀਮ ਚੰਦ ਜਿਹੜਾ ਕ੍ਰੋਧ ਦੇ ਵਿੱਚ ਆਇਆ, ਇਹ ਚੀਜ਼ਾਂ ਜਿਹੜੀਆਂ ਨੇ ਗੁਰੂ ਨੇ ਸਾਨੂੰ ਦਿੱਤੀਆਂ ਨਹੀਂ, ਪਰ ਜਿਵੇਂ ਤਿਵੇਂ ਕਰਕੇ ਇਹ ਚੀਜ਼ਾਂ ਮੈਂ ਲੈ ਲੈਣੀਆਂ ਨੇ, ਭਾਵੇਂ ਖੋਹ ਕੇ ਲੈਣੀਆਂ ਪੈਣ। ਕਈ ਅਹਿਲਕਾਰ ਵਜ਼ੀਰਾਂ ਨੂੰ ਭੇਜਦਾ ਭੀਮ ਚੰਦ, ਪਰ ਗੱਲ ਨਾ ਬਣਦੀ ਦਿਸਦੀ। ਆਖਰ ਭੀਮ ਚੰਦ ਚਿੱਠੀ ਲਿਖਦਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ। ਕਹਿਣ ਲੱਗੇ ਵੀ ਇਹ ਚੀਜ਼ਾਂ ਸਾਨੂੰ ਚਾਹੀਦੀਆਂ ਨੇ, ਨਹੀਂ ਤਾਂ ਜੰਗ ਵਾਸਤੇ ਤਿਆਰ ਰਹੋ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਵੀ ਚਿੱਠੀ ਲਿਖੀ ਹੈ ਕਿ ਜਿਹੜਾ ਇਨਸਾਨ ਨਿਮਰਤਾ ਦੇ ਨਾਲ ਗੁਰੂ ਦੇ ਦਰ ਤੇ ਆਉਂਦਾ ਹੈ, ਉਹਦੇ ਬਾਬਤ ਗੁਰੂ ਸਾਹਿਬ ਦੀਆਂ ਪੰਕਤੀਆਂ ਨੇ ਕਿ ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਇਹ ਗੁਰੂ ਦਾ ਸੁਭਾਅ ਹੈ, ਜਿਹੜਾ ਨਿਮਰਤਾ ਦੇ ਨਾਲ ਆਉਂਦਾ ਹੈ, ਉਹਨੂੰ ਆਪਣੀ ਛਾਤੀ ਨਾਲ ਲਾ ਲੈਣਾ, ਆਪਣੇ ਗਲ ਨਾਲ ਲਾ ਲੈਣਾ, ਇਹ ਸੁਭਾਅ ਹੈ ਗੁਰੂ ਦਾ। ਪਰ ਜਿਹੜਾ ਕੋਈ ਚੜ੍ਹ ਕੇ ਆਇਆ, ਉਹਨੂੰ ਬਖਸ਼ਿਆ ਨਹੀਂ ਗਿਆ। ਭੀਮ ਚੰਦ ਅੱਜ ਵੰਗਾਰ ਰਿਹਾ ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਚਿੱਠੀਆਂ ਲਿਖਦੇ ਨੇ ਕਿ ਭੀਮ ਚੰਦ, ਇਹ ਗੁਰੂ ਦੀ ਅਮਾਨਤ ਹੈ ਨਾ ਜਿਹੜੀ ਗੁਰੂ ਘਰ ਦੀ, ਇਹ ਤੈਨੂੰ ਦਿੱਤੀਆਂ ਨਹੀਂ ਜਾਣੀਆਂ। ਹੋ ਸਕਦਾ ਤੂੰ ਯੁੱਧ ਕਰਨਾ ਚਾਹੁੰਦਾ, ਇਹ ਤੇਰੀ ਖੁਆਇਸ਼ ਪੂਰੀ ਕੀਤੀ ਜਾਊਗੀ।
ਭਾਵੇਂ ਕਿ ਬਹੁਤ ਸਾਰੇ ਐਸੇ ਨੇ ਮਸੰਦ ਜਿਹੜੇ ਕਹਿੰਦੇ ਨੇ, ਸੱਚੇ ਪਾਤਸ਼ਾਹ, ਇਹ ਲੜਾਈ ਨੂੰ ਜਿਵੇਂ ਤਿਵੇਂ ਕਰਕੇ ਟਾਲ ਦਿਓ, ਮਹਾਰਾਜ ਲੜਨਾ ਨਹੀਂ ਚਾਹੁੰਦੇ। ਬਹੁਤ ਲੋਕ ਐਸੇ ਹੁੰਦੇ ਨੇ ਵਿੱਚ ਜਿਹੜੇ ਡਰਨ ਵਾਲੇ ਹੁੰਦੇ ਨੇ। ਪਰ ਗੁਰੂ ਕੇ ਸੂਰਮੇ ਗੁਰੂ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਨਹੀਂ, ਭੀਮ ਚੰਦ ਜਿੱਦਾਂ ਵੀ ਆਉਂਦਾ ਨਾ, ਉਦਾਂ ਉਹਨੂੰ ਜਵਾਬ ਦਿੱਤਾ ਜਾਊਗਾ। ਇਤਨੇ ਨੂੰ ਕਹਿੰਦੇ ਨੇ ਸਮਾਂ ਪਾ ਕੇ ਨਾਨ ਰਿਆਸਤ ਦੇ ਵਿੱਚੋਂ ਜਿਹੜਾ ਨਾਨ ਰਿਆਸਤ ਦਾ ਰਾਜਾ ਉਹ ਮੇਦਨੀ ਪ੍ਰਕਾਸ਼ ਹੈ। ਮੇਦਨੀ ਪ੍ਰਕਾਸ਼ ਆਪਣੇ ਵਜ਼ੀਰ ਨੂੰ ਭੇਜਦਾ ਹੈ ਤੇ ਵਜ਼ੀਰ ਬੜਾ ਸਿਆਣਾ ਹੈ। ਅਨੰਦਪੁਰ ਸਾਹਿਬ ਦੀ ਧਰਤੀ ਤੇ ਆ ਕੇ ਗੁਰੂ ਮਹਾਰਾਜ ਨੂੰ ਮੱਥਾ ਟੇਕਦਾ ਹੈ ਤੇ ਮੇਦਨੀ ਪ੍ਰਕਾਸ਼ ਬਾਰੇ ਬੇਨਤੀ ਕਰਦਾ, ਸੱਚੇ ਪਾਤਸ਼ਾਹ, ਸਾਡੇ ਰਾਜੇ ਮੇਦਨੀ ਪ੍ਰਕਾਸ਼ ਨੇ ਤੁਹਾਨੂੰ ਯਾਦ ਕੀਤਾ ਹੈ। ਮਹਾਰਾਜ ਜੀ, ਜਿਵੇਂ ਤਿਵੇਂ ਕਰਕੇ ਨਾਨ ਰਿਆਸਤ ਦੇ ਵਿੱਚ ਚੱਲੋ ਤੁਸੀਂ, ਭਾਗ ਲਾਓ ਜਮਨਾ ਦੇ ਕਿਨਾਰੇ ਚੱਲ ਕੇ, ਕਿਰਪਾ ਕਰੋ ਸੱਚੇ ਪਾਤਸ਼ਾਹ। ਇਹ ਬਹੁਤੀਆਂ ਬੇਨਤੀਆਂ ਕਰਨ ਤੇ ਮਾਤਾ ਗੁਜਰ ਕੌਰ ਜੀ ਨੇ ਵੀ ਆਖਿਆ ਵੀ ਠੀਕ ਹੈ, ਜਿਹੜਾ ਇਹ ਲੜਾਈ ਹੈ ਇਹ ਟਲ ਸਕਦੀ ਹੈ। ਪਾਤਸ਼ਾਹ ਜੀ ਕਹਿੰਦੇ, ਨਹੀਂ, ਜਿਹੜਾ ਚੜ੍ਹਾਈ ਕਰਕੇ ਆ ਗਿਆ ਉਹਨੂੰ ਬਖਸ਼ਿਆ ਨਹੀਂ ਜਾ ਸਕਦਾ। ਪਰ ਮਾਤਾ ਦੇ ਉੱਤੇ ਕਹਿਣ ਤੇ ਕੁਝ ਸਿਆਣੇ ਸਿੱਖਾਂ ਨੇ, ਮਾਮਾ ਕਿਰਪਾਲ ਚੰਦ ਦੇ ਕਹਿਣ ਤੇ, ਹੋਰ ਬਹੁਤ ਸਾਰੀ ਸੰਗਤ ਦੇ ਕਹਿਣ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਰਾਜੀ ਹੋ ਜਾਂਦੇ ਨੇ, ਠੀਕ ਹੈ, ਅਸੀਂ ਨਾਨ ਰਿਆਸਤ ਦੇ ਵਿੱਚ ਜਾਵਾਂਗੇ। ਹੁਣ ਵਜ਼ੀਰ ਬੜਾ ਖੁਸ਼ ਹੈ। ਪਾਤਸ਼ਾਹ ਕਹਿੰਦੇ, 500 ਘੋੜਸਵਾਰ ਸਾਧੂ ਜਿਹੜਾ ਉਹ ਸਾਡੇ ਨਾਲ ਜਾਊਗਾ। ਕੁਝ ਜਿਹੜੇ ਯੋਧੇ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਕੋਲ, ਉਹਨਾਂ ਨੂੰ ਨਾਲ ਲਿਆ, ਪਰਿਵਾਰ ਨੂੰ ਨਾਲ ਲਿਆ ਤੇ ਸਾਧ ਸੰਗਤ ਜੀ ਨਾਲ ਗੱਡਿਆਂ ਦੇ ਉੱਤੇ, ਘੋੜਿਆਂ ਦੇ ਉੱਤੇ ਸਮਾਨ ਹੈ ਜਿਹੜਾ ਉਹ ਲੱਦਿਆ। ਨਾਨ ਰਿਆਸਤ ਦੇ ਵੱਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਤੋਂ ਅੱਜ ਪਹਿਲੀ ਵਾਰ ਕੀਰਤਪੁਰ ਸਾਹਿਬ ਆਏ ਨੇ। ਆਪ ਜੀ ਨੂੰ ਪਤਾ ਹੈ ਕੀਰਤਪੁਰ ਸਾਹਿਬ ਦੀ ਧਰਤੀ ਤੇ ਜੋ ਵਡੇਰਿਆਂ ਦੇ ਅਸਥਾਨ ਨੇ, ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਰਾਤ ਕੱਟੀ ਹੈ, ਅਰਦਾਸਾਂ ਸੋਧਿਆ, ਕੜਾਹ ਪ੍ਰਸ਼ਾਦ ਦੀਆਂ ਦੇਗਾਂ ਕਰਵਾਈਆਂ ਨੇ। ਕੀਰਤਪੁਰ ਸਾਹਿਬ ਤੋਂ ਸੱਚੇ ਪਾਤਸ਼ਾਹ ਰੋਪੜ ਨੂੰ ਚਾਲੇ ਪਾਉਂਦੇ ਨੇ। ਰੋਪੜ ਆ ਕੇ ਪੜਾਅ ਕਰਕੇ ਇੱਥੇ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਟਿਕਾ ਕਰਦੇ ਨੇ। ਇਸ ਤੋਂ ਬਾਅਦ ਰੋਪੜ ਤੋਂ ਸਿੱਧਾ ਨਾਨ ਰਿਆਸਤ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਹੋ ਜਾਂਦੇ ਨੇ। ਜਦੋਂ ਮੇਦਨੀ ਪ੍ਰਕਾਸ਼ ਨੂੰ ਪਤਾ ਲੱਗਾ ਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮੇਰੀ ਰਿਆਸਤ ਦੇ ਵਿੱਚ ਆ ਚੁੱਕੇ ਨੇ, ਹੱਦ ਦੇ ਵਿੱਚ, ਰਾਜ ਦੀ ਹੱਦ ਦੇ ਵਿੱਚ ਆ ਚੁੱਕੇ ਨੇ, ਉਸ ਵੇਲੇ ਕਹਿੰਦੇ ਨੇ ਨੰਗੇ ਪੈਰੀਂ ਮੇਦਨੀ ਪ੍ਰਕਾਸ਼ ਆਪ ਜਾਂਦਾ ਹੈ ਤੇ ਅੱਗਿਓਂ ਸਵਾਗਤ ਕਰਨ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਮਿਲਦਾ ਤੇ ਚਰਨਾਂ ਦੇ ਉੱਤੇ ਆਪਣਾ ਸਿਰ ਰੱਖਦਾ, ਮੱਥਾ ਟੇਕਦਾ, ਸੱਚੇ ਪਾਤਸ਼ਾਹ ਧੰਨ ਹੋ ਤੁਸੀਂ, ਸਾਨੂੰ ਦਰਸ਼ਨ ਬਖਸ਼ੇ ਨੇ ਤੁਸੀਂ ਨੇ, ਆਹ ਜੀਵਨ ਸਾਡਾ ਧੰਨਤਾ ਦੇ ਯੋਗ ਹੋ ਗਿਆ ਤੁਹਾਡੇ ਦਰਸ਼ਨ ਕਰਨ ਕਰਕੇ। ਸੱਚੇ ਪਾਤਸ਼ਾਹ, ਚੱਲੋ ਰਾਜ ਭਾਗ ਦੇ ਵਿੱਚ ਚੱਲੋ। ਹੁਣ ਹਦਾਇਤਾਂ ਕੀਤੀਆਂ ਗਈਆਂ, ਜਿਹੜੇ ਬਾਜ਼ਾਰਾਂ ਦੇ ਵਿੱਚ ਦੀ ਪਾਤਸ਼ਾਹ ਜੀ ਨੇ ਲੰਘਣਾ ਹੈ, ਸੋ ਉਸ ਬਾਜ਼ਾਰਾਂ ਨੂੰ ਵੱਖੋ ਵੱਖਰੀਆਂ ਕਨਾਤਾਂ ਲਾ ਕੇ ਸ਼ਿੰਗਾਰਿਆ ਗਿਆ। ਸਤਿਗੁਰੂ ਪਾਤਸ਼ਾਹ ਜੀ ਲੰਘੇ ਆ, ਰਾਜ ਭਾਗ ਦੇ ਵਿੱਚ ਗਏ ਨੇ। ਅੱਜ ਖੁਸ਼ੀਆਂ ਦੇ ਵਾਜੇ ਵਜਾਏ ਗਏ ਨੇ, ਗੀਤ ਗਾਏ ਗਏ ਨੇ ਤੇ ਪਰਿਵਾਰ ਹੈ ਜਿਹੜਾ ਮੇਦਨੀ ਪ੍ਰਕਾਸ਼ ਦਾ ਮਿਲਦਾ ਹੈ, ਰਾਣੀਆਂ ਮਿਲਦੀਆਂ ਨੇ, ਅਹਿਲਕਾਰ ਵਜ਼ੀਰ ਸਭ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੇ ਮੱਥਾ ਰੱਖ ਕੇ ਮੱਥਾ ਟੇਕਦੇ ਨੇ, ਗੁਰੂ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ। ਕਹਿੰਦੇ ਨੇ ਕੁਝ ਦਿਨ ਹੋਏ ਨੇ ਨਾਨ ਰਿਆਸਤ ਦੇ ਵਿੱਚ ਰਹਿੰਦਿਆਂ। ਸੋ ਉਸ ਵੇਲੇ ਕਿਸੇ ਸਿੱਖ ਨੇ ਆ ਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਇੱਕ ਬੰਦੂਕ ਜਿਹੜੀ ਭੇਟ ਕੀਤੀ ਹੈ ਤੇ ਪਾਤਸ਼ਾਹ ਕਹਿਣ ਲੱਗੇ, ਇਹਦਾ ਨਿਸ਼ਾਨਾ ਪਰਖਿਆ ਜਾਵੇ, ਕਿਉਂਕਿ ਵਜ਼ੀਰਾਂ ਨੇ, ਮੇਦਨੀ ਪ੍ਰਕਾਸ਼ ਨੇ ਆਖਿਆ, ਸੱਚੇ ਪਾਤਸ਼ਾਹ, ਇਹ ਇੰਨੀ ਭਾਰੀ ਬੰਦੂਕ ਹੈ, ਵੈਸੀ ਲੋਹਾ ਲਾਇਆ ਹੋਇਆ, ਪਾਤਸ਼ਾਹ ਚੱਲਦੀ ਵੀ ਆ ਜਾਂ ਵੈਸੀ ਇਹ ਇੰਨੀ ਭਾਰੀ ਬਣਾਈ ਆ? ਪਾਤਸ਼ਾਹ ਕਹਿੰਦੇ, ਕੱਲ੍ਹ ਨੂੰ ਆਪਾਂ ਨਿਸ਼ਾਨਾ ਪਰਖਾਂਗੇ। ਯਮਨਾ ਦੇ ਵਿੱਚ 1 ਕਿਲੋਮੀਟਰ ਤੇ ਜਾ ਕੇ ਤੇ ਸਾਧ ਸੰਗਤ ਜੀ, ਕਿਸੇ ਸਿੱਖ ਨੂੰ ਕਹਿ ਕੇ ਨਾ ਇੱਕ ਹਾਂਡੀ ਰਖਵਾ ਦਿੱਤੀ, ਉਹ ਪਾਣੀ ਦੇ ਉੱਤੇ ਤੈਰਦੀ ਆਉਂਦੀ ਹੈ। ਤੇ ਸਤਿਗੁਰੂ ਪਾਤਸ਼ਾਹ ਜੀ ਨੇ ਬਰੂਦ ਭਰਿਆ ਉਹਦੇ ਵਿੱਚ ਤੇ ਜਿਸ ਵੇਲੇ ਨਿਸ਼ਾਨਾ ਸਿੰਨ ਕੇ ਸੋ ਚਲਾਈ ਹੈ ਬੰਦੂਕ, ਕਹਿੰਦੇ ਨੇ ਉਹ ਹਾਂਡੀ ਹੈ ਨਾ ਜਿਹੜੀ, ਉਹਦੇ ਵਿੱਚ ਦੀ ਛੇਕ ਹੋ ਗਿਆ, ਪਰ ਪੂਰੀ ਤਰ੍ਹਾਂ ਨਹੀਂ ਫੁੱਟੀ ਹਾਂਡੀ। ਤੇ ਉਸ ਵੇਲੇ ਰਾਜਾ ਕਹਿਣ ਲੱਗਿਆ, ਪਾਤਸ਼ਾਹ, ਵੈਸੀ ਇਹਦਾ ਵਜ਼ਨ ਵਧਾਇਆ ਹੋਇਆ, ਵੈਸੀ ਲੋਹਾ ਲਾਇਆ ਇਹਨੂੰ ਕਿੰਨਾ, ਪਾਤਸ਼ਾਹ ਨੇ ਤਾਂ ਇੱਕ ਹਾਂਡੀ ਨਹੀਂ ਭੰਨੀ। ਸਤਿਗੁਰੂ ਪਾਤਸ਼ਾਹ ਜੀ ਨੇ ਉੱਥੇ ਬੜਾ ਪਿਆਰਾ ਬਚਨ ਕੀਤਾ ਹੈ। ਕਵੀ ਰਾਜ ਭਾਈ ਸੰਤੋਖ ਸਿੰਘ ਜੀ ਨੇ ਬੜਾ ਪਿਆਰਾ ਜ਼ਿਕਰ ਕੀਤਾ ਸੂਰਜ ਪ੍ਰਕਾਸ਼ ਗ੍ਰੰਥ ਦੇ ਵਿੱਚ। ਉਹ ਕਹਿੰਦੇ, ਜੈਸੇ ਬਾਚੀ ਹੈ ਜੇ ਹਾਂਡੀ, ਤੈਸੇ ਬਾਚੇਗੀ ਤੇਰੀ ਮਾਂਡੀ। ਜੋ ਮਾਂਡੀ ਕੋ ਲੂਟੇਂਗੇ, ਅਸਮਾਨੀ ਗੋਲੇ ਛੂਟੇਂਗੇ। ਇਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਕਹਿ ਰਹੇ ਨੇ। ਉਹ ਕਹਿੰਦੇ ਹਾਂਡੀ ਨਹੀਂ ਬਚੀ, ਉਹ ਤੇਰੀ ਰਿਆਸਤ ਦੇ ਵਿੱਚ ਕੋਈ ਚੜ੍ਹਾਈ ਕਰਕੇ ਨਹੀਂ ਆਊਗਾ, ਤੇਰੇ ਰਾਜ ਨੂੰ ਕੋਈ ਵੀ ਖਤਰਾ ਨਹੀਂ ਹੋਊਗਾ। ਇਹ ਗੁਰੂ ਦੀ ਕਿਰਪਾ ਹੋਈ ਹੈ। ਇੱਥੇ ਰਹਿੰਦਿਆਂ ਕਾਫੀ ਦਿਨ ਲੰਘੇ ਨੇ। ਜਿਸ ਵੇਲੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਸ਼ਿਕਾਰ ਖੇਡਣ ਜਾਂਦੇ ਨੇ ਜਮਨਾ ਦੇ ਕਿਨਾਰੇ, ਬੜੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਸਤਿਗੁਰੂ ਪਾਤਸ਼ਾਹ ਜੀ ਇੱਕ ਦਿਨ ਜਿੱਥੇ ਅੱਜ ਪਾਉਂਟਾ ਸਾਹਿਬ ਦੀ ਧਰਤੀ ਆ, ਸਥਾਨ ਹੈ ਜਿੱਥੇ, ਸੋ ਇਸ ਸਥਾਨ ਤੇ ਸ਼ਿਕਾਰ ਖੇਡਦੇ ਖੇਡਦੇ ਸਤਿਗੁਰੂ ਪਾਤਸ਼ਾਹ ਜੀ ਗਏ ਨੇ। ਇੱਥੇ ਰੁਕ ਕੇ ਪਾਤਸ਼ਾਹ ਜੀ ਗੰਭੀਰਤਾ ਦੇ ਨਾਲ ਦੇਖਣ ਤੇ ਸੋਚਣ ਲੱਗੇ ਇੱਥੇ।
ਮੇਦਨੀ ਪ੍ਰਕਾਸ਼ ਪੁੱਛਦੇ, ਸੱਚੇ ਪਾਤਸ਼ਾਹ, ਇੰਨੀ ਗੰਭੀਰਤਾ ਦੇ ਨਾਲ ਦੇਖਦੇ ਤੇ ਸੋਚਦੇ ਕੀ ਪਏ ਹੋ? ਕਹਿਣ ਲੱਗੇ, ਪਾਤਸ਼ਾਹ ਜੀ ਕਹਿਣ ਲੱਗੇ, ਮੇਦਨੀ ਪ੍ਰਕਾਸ਼, ਅਸੀਂ ਚਾਹੁੰਦੇ ਹਾਂ ਕਿ ਇੱਥੇ ਇੱਕ ਕਿਲ੍ਹਾ ਬਣਾਇਆ ਜਾਵੇ, ਜਿਹੜੇ ਧਰਮੀ ਲੋਕ ਨੇ ਉਹਨਾਂ ਦੀ ਹਿਫਾਜ਼ਤ ਕੀਤੀ ਜਾਵੇ, ਦੁਸ਼ਟਾਂ ਨੂੰ ਦੰਡ ਦਿੱਤਾ ਜਾਵੇ। ਅਸੀਂ ਇੱਥੇ ਇੱਕ ਅਸਥਾਨ ਬਣਾਉਣਾ ਚਾਹੁੰਦੇ ਹਾਂ। ਮੇਦਨੀ ਪ੍ਰਕਾਸ਼ ਕਹਿਣ ਲੱਗਿਆ, ਸੱਚੇ ਪਾਤਸ਼ਾਹ, ਸਾਡੇ ਵਾਸਤੇ ਇਦੋਂ ਵੱਧ ਖੁਸ਼ੀ ਦੀ ਕੀ ਗੱਲ ਹੋਊਗੀ ਜੇ ਇੱਥੇ ਤੁਸੀਂ ਆਪਣਾ ਸਥਾਨ ਬਣਾਓ। ਸੱਚੇ ਪਾਤਸ਼ਾਹ, ਮੇਰਾ ਤਾਂ ਰਾਜ ਭਾਗ ਵੀ ਤੁਹਾਡਾ ਹੀ ਹੈ ਪਾਤਸ਼ਾਹ, ਜੇ ਚਾਹੁੰਦੇ ਹੋ ਤੁਸੀਂ ਰਾਜ ਭਾਗ। ਪਾਤਸ਼ਾਹ ਕਹਿੰਦੇ, ਨਹੀਂ, ਅਸੀਂ ਰਾਜ ਨਹੀਂ ਕਰਨਾ, ਅਸੀਂ ਰਾਜ ਵਾਸਤੇ ਨਹੀਂ ਇੱਥੇ ਆਏ, ਕਿਸੇ ਦਾ ਇਲਾਕਾ ਨਹੀਂ ਮੱਲਣਾ ਅਸੀਂ ਨੇ। ਮੇਦਨੀ ਪ੍ਰਕਾਸ਼ ਤਾਂ ਚਾਹੁੰਦਾ ਸੀ ਕਿ ਜਿਹੜੇ ਲਾਗੇ ਲਾਗੇ ਦੇ ਪਿੰਡ ਸ਼ਹਿਰ ਨੇ, ਉਹਨਾਂ ਦਾ ਜਿਹੜਾ ਮਾਮਲਾ ਹੈ ਉਹ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਪ ਉਗਰਾ ਸਕਦੇ ਨੇ, ਇੱਥੋਂ ਦੇ ਰਾਜੇ ਬਣ ਕੇ ਰਹਿ ਸਕਦੇ ਨੇ। ਪਾਤਸ਼ਾਹ ਕਹਿੰਦੇ, ਨਹੀਂ, ਸਾਡਾ ਉਹ ਖਿਆਲ ਨਹੀਂ ਕਿ ਅਸੀਂ ਰਾਜੇ ਮਹਾਰਾਜੇ ਬਣ ਕੇ ਰਹਿਣਾ। ਅਸੀਂ ਤਾਂ ਧਰਮੀ ਲੋਕਾਂ ਵਾਸਤੇ, ਗਰੀਬਾਂ ਦੀ ਮਦਦ ਵਾਸਤੇ ਇੱਕ ਇੱਥੇ ਸਥਾਨ ਬਣਾਉਣਾ ਚਾਹੁੰਦੇ ਹਾਂ। ਤੇ ਦੂਸਰੇ ਦਿਨ ਹੀ ਸਫਾਈਆਂ ਸ਼ੁਰੂ ਹੋ ਗਈਆਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉੱਥੇ ਡੇਰਾ ਲਾਇਆ। ਬਹੁਤ ਸਾਰੀ ਸੰਗਤ ਆਉਂਦੀ ਜਿਹੜੀ ਸੇਵਾ ਕਰਦੀ ਹੈ। ਇੱਥੇ ਸਥਾਨ ਬਣਨਾ ਸ਼ੁਰੂ ਹੋਇਆ। ਉਸ ਵੇਲੇ ਕਹਿੰਦੇ ਲਾਗੇ ਦੇਹਰਾਦੂਨ ਪੈਂਦਾ ਜੀ, ਪਾਉਂਟਾ ਸਾਹਿਬ ਦੇ ਲਾਗੇ। ਇਸ ਦੇਹਰਾਦੂਨ ਦੇ ਵਿੱਚ ਬਾਬਾ ਰਾਮ ਰਾਏ ਜੀ ਰਹਿੰਦਾ ਸੀ। ਤੇ ਜਿਸ ਵੇਲੇ ਉਹਦੇ ਚੇਲਿਆਂ ਨੇ, ਕਿਉਂਕਿ ਸਿੱਖੀ ਸੇਵਕੀ ਬਾਬਾ ਰਾਮ ਰਾਏ ਜੀ ਦੀ ਬਹੁਤ ਸੀ ਲਾਗੇ ਲਾਗੇ, ਲੋਕਾਂ ਨੇ ਇਕੱਠੇ ਹੋ ਕੇ ਸੇਵਾਦਾਰਾਂ ਨੇ ਜਾ ਕੇ ਬਾਬਾ ਰਾਮ ਰਾਏ ਜੀ ਨੂੰ ਦੱਸਿਆ। ਤੇ ਸਾਧ ਸੰਗਤ ਜੀ, ਬਾਬਾ ਰਾਮ ਰਾਏ ਜੀ ਉਹ ਨੇ, ਆਪਾਂ ਥੋੜਾ ਜਿਹਾ ਦ੍ਰਿਸ਼ਟਾਂਤ ਲੈ ਲਈਏ। ਜਿਸ ਵੇਲੇ ਸਾਧ ਸੰਗਤ ਜੀ ਸੱਤਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ, ਔਰੰਗਜ਼ੇਬ ਦੀ ਚਿੱਠੀ ਆਉਂਦੀ ਹੈ, ਸੱਦਾ ਆਉਂਦਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਜੀ ਰਾਮ ਰਾਏ ਨੂੰ ਭੇਜਦੇ ਨੇ ਤੇ ਇੱਕ ਗੱਲ ਕਹਿੰਦੇ ਨੇ, ਰਾਮ ਰਾਏ, ਦਿੱਲੀ ਚੱਲ ਕੇ ਜਾ ਤੇ ਉੱਥੇ ਜਾ ਕੇ ਨਾ ਜੋ ਜੋ ਔਰੰਗਜ਼ੇਬ ਦੇ ਸਵਾਲ ਹੋਣਗੇ ਗੁਰਬਾਣੀ ਅਨੁਸਾਰ ਦੇਈਂ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਸਵਾਲਾਂ ਦੇ ਜਵਾਬ ਦੇਈਂ, ਗੁਰੂ ਤੇਰੇ ਅੰਗ ਸੰਗ ਹੋਏਗਾ। ਆਗਿਆ ਪਾ ਕੇ ਦਿੱਲੀ ਆਇਆ। ਕਹਿੰਦੇ ਨੇ ਦਿੱਲੀ ਔਰੰਗਜ਼ੇਬ ਦੇ ਬਰਾਬਰ ਬੈਠਾ। ਤੇ ਇੰਨੀ ਸਾਧ ਸੰਗਤ ਜੀ, ਜਦੋਂ ਕਿਸੇ ਨੂੰ ਵਡਿਆਈ ਮਿਲ ਜਾਵੇ ਨਾ, ਥੋੜੀ ਬਹੁਤੀ ਪ੍ਰਭੁਤਾ ਮਿਲ ਜਾਵੇ, ਉਹਨੂੰ ਸਾਂਭਣਾ ਬਹੁਤ ਔਖਾ ਹੁੰਦਾ। ਗੀਤਾ ਦੇ ਵਿੱਚ ਇੱਕ ਅਧਿਆਏ ਦੇ ਵਿੱਚ ਨਾ ਕ੍ਰਿਸ਼ਨ ਭਗਵਾਨ ਲਿਖਦੇ ਨੇ, ਕਹਿੰਦੇ, ਐਸਾ ਕੋਈ ਜਨਮਿਓ ਜਗ ਮਾਹੇ, ਪ੍ਰਭੁਤਾ ਪਾਏ ਤਾਸ ਮਧ ਨਾਹੇ। ਕਹਿੰਦੇ ਐਦਾਂ ਦਾ ਕੋਈ ਸੰਸਾਰ ਦੇ ਵਿੱਚ ਹੈ ਕੋਈ ਜਿਹਨੂੰ ਵਡਿਆਈ ਮਿਲੀ ਹੋਵੇ ਤੇ ਉਹਨੂੰ ਹੰਕਾਰ ਹਉਮੈ ਨਾ ਹੋਇਆ ਹੋਵੇ? ਹਉਮੈ ਹੋ ਹੀ ਜਾਂਦਾ, ਹੰਕਾਰ ਆ ਹੀ ਜਾਂਦਾ ਹੈ। ਬਰਾਬਰ ਗੱਦੀ ਲੱਗਦੀ ਹੈ ਰਾਜੇ ਮਹਾਰਾਜੇ ਦੀ। ਕਹਿੰਦੇ ਨੇ ਬਾਬਾ ਰਾਮ ਰਾਏ ਜੀ ਨੂੰ ਉਸ ਕਾਜ਼ੀਆਂ ਨੇ, ਦਰਬਾਰੀ ਕਾਜ਼ੀ ਨੇ ਜਿਹੜੇ, ਉਹਨਾਂ ਨੇ ਸਵਾਲ ਕੀਤਾ ਕਿ ਰਾਜਨ, ਹੁਣ ਪੁੱਛੋ ਇਹਨਾਂ ਤੋਂ ਜੋ ਇਹਨਾਂ ਨੇ ਨਾ ਇੱਕ ਕਲਾਮ ਲਿਖੀ ਹੈ, ਜੋ ਗੁਰਬਾਣੀ ਲਿਖੀ ਹੈ ਇਹਨਾਂ ਦੇ ਗੁਰੂਆਂ ਨੇ, ਉਹਨਾਂ ਦੇ ਵਿੱਚ ਨਾ ਇੰਜ ਲਿਖਿਆ ਕਿ ਮਿੱਟੀ ਮੁਸਲਮਾਨ ਕੀ ਪੇੜੈ ਪਈ ਘੁਮਿਆਰ, ਘੜ ਭਾਂਡੇ ਇੱਟਾਂ ਕੀਆਂ ਜਲਦੀ ਕਰੇ ਪੁਕਾਰ। ਇਹ ਜਿਹੜੀਆਂ ਪੰਕਤੀਆਂ ਲਿਖੀਆਂ ਨੇ, ਇਹ ਤਾਂ ਸਾਡੀ ਤੁਹੀਨ ਹੈ ਮੁਸਲਮਾਨਾਂ ਦੀ। ਜਿਸ ਵੇਲੇ ਰਾਮ ਰਾਏ ਨੂੰ ਪੁੱਛਿਆ ਗਿਆ ਨਾ, ਰਾਮ ਰਾਏ ਝੁਕਾ ਦੇ ਵਿੱਚ ਆ ਗਿਆ, ਝੁਕ ਗਿਆ ਥੋੜਾ ਜਿਹਾ, ਝੁਕ ਕੇ ਕਹਿਣ ਲੱਗਿਆ, ਨਹੀਂ ਰਾਜਨ, ਉਹ ਇਹ ਨਹੀਂ ਲਿਖਿਆ, ਉੱਥੇ ਲਿਖਿਆ ਮਿੱਟੀ ਬੇਈਮਾਨ ਕੀ ਲਿਖਿਆ। ਜਦੋਂ ਇਹ ਗੱਲ ਹੋਈ ਨਾ, ਦਰਬਾਰ ਦੇ ਵਿੱਚ ਕੁਝ ਸਿੱਖ ਵੀ ਸਨ, ਉਹਨਾਂ ਨੇ ਸੁਨੇਹਾ ਘੱਲ ਦਿੱਤਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਜਿਸ ਵੇਲੇ ਪਤਾ ਲੱਗਿਆ ਕਿ ਰਾਮ ਰਾਏ ਨੇ ਗੁਰਬਾਣੀ ਦੀਆਂ ਪੰਕਤੀਆਂ ਬਦਲ ਦਿੱਤੀਆਂ ਨੇ ਝੁਕਾ ਦੇ ਵਿੱਚ, ਗੁਰੂ ਹਰ ਰਾਏ ਸਾਹਿਬ ਜੀ ਨੇ ਕਹਿ ਦਿੱਤਾ ਕਿ ਰਾਮ ਰਾਏ ਨੂੰ ਕਹਿ ਦਿਓ, ਅੱਜ ਉਹਨਾਂ ਨੇ ਗੁਰਬਾਣੀ ਦੀਆਂ ਪੰਕਤੀਆਂ ਬਦਲੀਆਂ ਨੇ। ਹੋ ਸਕਦਾ ਉਹ ਸਵਾਲਾਂ ਦੇ ਜਵਾਬ ਸਹੀ ਤਰੀਕੇ ਨਾਲ ਵੀ ਦੇ ਸਕਦਾ ਸੀ, ਪਰ ਪੰਕਤੀਆਂ ਝੁਕਾਅ ਵਿੱਚ ਆ ਕੇ ਬਦਲੀਆਂ ਨੇ। ਉਹਨੂੰ ਕਹਿ ਦਿਓ ਜਿੱਧਰੋਂ ਆਇਆ ਤੇ ਉਧਰ ਹੀ ਚਲਿਆ ਜਾਵੇ, ਸਾਡੇ ਮੱਥੇ ਨਾ ਕਦੇ ਵੀ ਲੱਗੇ। ਜਿਸ ਵੇਲੇ ਰਾਮ ਰਾਏ ਨੂੰ ਪਤਾ ਲੱਗਿਆ, ਇਹਨੇ ਔਰੰਗਜ਼ੇਬ ਦੇ ਲਵੇ ਫਿਰ ਇਹਨੇ ਸਾਧ ਸੰਗਤ ਜੀ ਦੁਹਾਈ ਪਾਈ। ਔਰੰਗਜ਼ੇਬ ਕਹਿਣ ਲੱਗੇ ਵੀ ਕੋਈ ਗੱਲ ਨਹੀਂ ਸੱਜਣਾ, ਸਾਨੂੰ ਤੂੰ ਕਰਾਮਾਤਾਂ ਬਹੁਤ ਦਿਖਾਈਆਂ ਨੇ, ਮੁਆਜਜ਼ੇ ਦਿਖਾਏ ਨੇ ਸਾਨੂੰ, ਤੂੰ ਕਿੱਥੇ ਚਾਹੁੰਦਾ, ਕਿੱਥੇ ਆਪਣਾ ਡੇਰਾ ਬਣਾਉਣਾ ਚਾਹੁੰਦਾ? ਉਹ ਕਹਿਣ ਲੱਗੇ ਜੀ ਮੈਨੂੰ ਇਸ ਇਲਾਕੇ ਦੇ ਵਿੱਚ ਦੇਹਰਾਦੂਨ ਇਹ ਜਗ੍ਹਾ ਪਸੰਦ ਆਈ ਰਾਮ ਰਾਏ ਨੂੰ, ਤੇ ਇਹਦਾ ਮੰਦਰ ਵੱਡਾ ਸਾਰਾ ਡੇਰਾ ਬਣਾ ਦਿੱਤਾ ਔਰੰਗਜ਼ੇਬ ਨੇ, ਜਿਹੜਾ ਅੱਜ ਵੀ ਮੌਜੂਦ ਹੈ ਬਾਬਾ ਰਾਮ ਰਾਏ ਦਾ। ਦੇਹਰਾਦੂਨ ਦੇ ਵਿੱਚ ਬਾਬਾ ਰਾਮ ਰਾਏ ਰਹਿੰਦਾ ਸੀ ਤੇ ਇੱਥੇ ਆ ਕੇ ਸੇਵਕਾਂ ਨੇ ਦੱਸਿਆ ਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਇੱਥੇ ਆਏ ਨੇ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਾਹਿਬਜ਼ਾਦੇ। ਤੇ ਚੇਤੇ ਰੱਖਿਓ ਜੀ, ਉਸ ਵੇਲੇ ਜਿਹੜੀ ਉਮਰ ਹੈ ਨਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ, 18 ਸਾਲ ਦੀ ਉਮਰ ਸੀ ਉਸ ਵੇਲੇ। ਤੇ ਬਾਬਾ ਰਾਮ ਰਾਏ ਜੀ ਨੇ ਕ੍ਰੋਧ ਨਹੀਂ ਕੀਤਾ। ਉਸ ਵੇਲੇ ਸ਼ਰਧਾ ਦੇ ਨਾਲ ਆਪਣੇ ਸੇਵਕਾਂ ਨੂੰ, ਸੰਗਤ ਨੂੰ ਆਖਿਆ ਕਿ ਸੰਗਤ ਜੀ ਜਾਓ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਨਾਲ ਲੱਗੋ, ਜਾ ਕੇ ਜੁੜੋ ਜਾ ਕੇ, ਕਿਉਂਕਿ ਉਹ ਮਹਾਨ ਆਤਮਾ, ਰੱਬੀ ਰੂਹ, ਗਿਆਨ ਦੇ ਦਾਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ, ਉਹਨਾਂ ਦੇ ਚਰਨ ਪਰਸ਼ੋ ਜੇ ਮੁਕਤੀ ਚਾਹੁੰਦੇ ਹੋ। ਸਾਰੇ ਸਿੱਖ ਇਕੱਠੇ ਹੋ ਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਆਏ ਨੇ। ਅੱਜ ਆ ਕੇ ਨਮਸਕਾਰ ਕਰਕੇ ਮੱਥਾ ਟੇਕ ਕੇ ਬੈਠੇ ਨੇ, ਬੇਨਤੀਆਂ ਕਰਦੇ ਨੇ, ਸੱਚੇ ਪਾਤਸ਼ਾਹ ਰਾਮ ਰਾਏ ਜੀ ਨੇ ਸਾਨੂੰ ਭੇਜਿਆ, ਪਾਤਸ਼ਾਹ ਸਾਡੀ ਕਿੱਥੇ ਲੋੜ ਹੈ, ਅਸੀਂ ਪਾਤਸ਼ਾਹ ਸੇਵਾ ਕਰਨੀ ਚਾਹੁੰਦੇ ਹਾਂ ਤੇ ਆਪਣਾ ਜੀਵਨ ਸਫਲਾ ਕਰਨਾ ਚਾਹੁੰਦੇ ਹਾਂ, ਮਹਾਰਾਜ ਕਿਰਪਾ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉੱਥੇ ਸੇਵਾ ਦੇ ਵਿੱਚ ਲਾ ਦਿੱਤੇ। ਹੌਲੀ ਹੌਲੀ ਕਹਿੰਦੇ ਨੇ ਫਤਿਹ ਸ਼ਾਹ ਰਾਜਾ ਜਿਹੜਾ, ਸਾਧ ਸੰਗਤ ਜੀ, ਇਹ ਸ਼੍ਰੀਨਗਰ ਦਾ ਰਾਜਾ ਸੀ, ਇਹਨੂੰ ਪਤਾ ਲੱਗਿਆ ਇਹ ਬਾਬਾ ਰਾਮ ਰਾਏ ਦਾ ਸਿੱਖ ਸੀ। ਇਹ ਆ ਕੇ ਕਹਿਣ ਲੱਗਿਆ ਬਾਬਾ ਰਾਮ ਰਾਏ ਜੀ ਨੂੰ, ਕਿ ਜਿਹੜੇ ਯਮੁਨਾ ਦੇ ਕੰਢੇ ਤੇ ਉਹ ਆਏ ਨੇ, ਉਹ ਕੌਣ ਨੇ? ਬਾਬਾ ਰਾਮ ਰਾਏ ਜੀ ਨੇ ਸਮਝਾਇਆ ਕਿ ਉਹ ਦੀਨ ਦੁਨੀਆ ਦੇ ਮਾਲਕ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ, ਗਿਆਨ ਧਿਆਨ ਦੇ ਦਾਤੇ, ਉਹਨਾਂ ਦੇ ਚਰਨ ਪਰਸੋ ਜਾ ਕੇ ਜੇ ਤੁਸੀਂ ਖੁਸ਼ੀ ਚਾਹੁੰਦੇ ਹੋ। ਕਹਿੰਦੇ ਨੇ ਆਪਣਾ ਵਜ਼ੀਰ ਭੇਜਦਾ ਫਤਿਹ ਸ਼ਾਹ ਰਾਜਾ ਜਿਹੜਾ, ਵਜ਼ੀਰ ਬੜਾ ਸਿਆਣਾ ਸੀ, ਆ ਕੇ ਗੁਰੂ ਮਹਾਰਾਜ ਨੂੰ ਮਿਲਿਆ, ਮੱਥਾ ਟੇਕਿਆ। ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਪ੍ਰਵਚਨ ਸੁਣੇ ਨਾ, ਨਿਹਾਲ ਹੋ ਗਿਆ, ਮਨ ਗਦਗਦ ਹੋ ਗਿਆ। ਤੇ ਫਿਰ ਆਗਿਆ ਪਾ ਕੇ ਸ਼੍ਰੀਨਗਰ ਚਲਿਆ ਗਿਆ ਵਜ਼ੀਰ। ਆ ਕੇ ਫਤਿਹ ਸ਼ਾਹ ਰਾਜੇ ਨੂੰ ਕਿਹਾ ਕਿ ਸੱਚਮੁੱਚ ਹੀ ਉਹ ਰੱਬੀ ਜੋਤ ਨੇ, ਗਿਆਨ ਧਿਆਨ ਦੇ ਦਾਤੇ ਨੇ, ਸਤਿਗੁਰੂ ਸੱਚੇ ਪਾਤਸ਼ਾਹ ਜੀ ਜਗਤ ਜਲੰਦੇ ਨੂੰ ਤਾਰਨ ਵਾਸਤੇ ਦੁਨੀਆ ਦੇ ਵਿੱਚ ਆਏ ਨੇ। ਫਤਿਹ ਸ਼ਾਹ ਦਾ ਮਨ ਹੈ ਜਿਹੜਾ ਸਾਧ ਸੰਗਤ ਜੀ ਪਸੀਜ ਗਿਆ ਤੇ ਇੰਨਾ ਖੁਸ਼ੀ ਦੇ ਵਿੱਚ ਆਇਆ, ਕਹਿਣ ਲੱਗਾ ਵੀ ਮੈਂ ਵੀ ਪਾਤਸ਼ਾਹ ਜੀ ਦੇ ਦਰਸ਼ਨ ਕਰਨਾ ਚਾਹੁੰਦਾ। ਇੱਥੇ ਦੱਸ ਦਈਏ, ਇਹ ਫਤਿਹ ਸ਼ਾਹ ਜਿਹੜਾ ਰਾਜਾ ਹੈ, ਮੇਦਨੀ ਪ੍ਰਕਾਸ਼ ਦੇ ਨਾਲ ਇਹਨਾਂ ਦੀ ਆਪਸ ਵਿੱਚ ਲੱਗਦੀ ਸੀ, ਬਣਦੀ ਨਹੀਂ ਸੀ। ਤੇ ਫਤਿਹ ਸ਼ਾਹ ਰਾਜਾ ਜਿਹੜਾ ਉਹ ਥੋੜਾ ਜਿਹਾ ਇਹਦੇ ਨਾਲੋਂ ਵੱਡਾ ਸੀ, ਇਸ ਕਰਕੇ ਹਮੇਸ਼ਾ ਇਹਨੂੰ ਡਰਾਉਂਦਾ ਰਹਿੰਦਾ ਸੀ ਮੇਦਨੀ ਪ੍ਰਕਾਸ਼ ਨੂੰ। ਉਸ ਵੇਲੇ ਮਾਮਾ ਕਿਰਪਾਲ ਚੰਦ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਇੱਕ ਚਿੱਠੀ ਦੇ ਕੇ ਘੱਲਿਆ ਫਤਿਹ ਸ਼ਾਹ ਰਾਜੇ ਦੇ ਵੱਲ, ਤੇ ਇੱਕ ਆਗਿਆ ਪਾ ਕੇ ਜਿਸ ਵੇਲੇ ਸ਼੍ਰੀਨਗਰ ਦੇ ਵਿੱਚ ਆਏ ਤੇ ਮਾਮਾ ਕਿਰਪਾਲ ਚੰਦ ਜੀ ਦਾ ਪਤਾ ਲੱਗਿਆ ਫਤਿਹ ਸ਼ਾਹ ਰਾਜੇ ਨੇ ਰੱਜ ਕੇ ਸੇਵਾ ਕੀਤੀ ਤੇ ਕਾਰਨ ਪੁੱਛਿਆ ਆਉਣ ਦਾ, ਤੇ ਉਸ ਵੇਲੇ ਭਰੇ ਦਰਬਾਰ ਦੇ ਵਿੱਚ ਚਿੱਠੀ ਦਿਖਾਈ ਹੈ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ, ਤੇ ਫਤਿਹ ਸ਼ਾਹ ਦੇ ਬਾਬਤ ਲਿਖਿਆ ਸੀ ਕਿ ਕਿੰਨਾ ਕੁ ਟਾਈਮ ਇਹ ਆਪਣੇ ਭਰਾਵਾਂ ਦੇ ਨਾਲ ਦੁਸ਼ਮਣੀ ਬਣਾ ਕੇ ਰੱਖੋਗੇ? ਦੁਸ਼ਮਣੀ ਨਹੀਂ, ਜਿਹੜੇ ਵਿਦੇਸ਼ੀ ਲੋਕ ਆਉਂਦੇ ਨੇ ਨਾ, ਉਹ ਥੋੜੇ ਥੋੜੇ ਲੋਕ ਆਉਂਦੇ ਨੇ, ਸਾਡੇ ਉੱਤੇ ਰਾਜ ਕਰਦੇ ਨੇ, ਅਸੀਂ ਇੱਕ ਨਹੀਂ ਆ। ਮੈਂ ਇਹ ਚਾਹੁੰਦੇ ਹਾਂ ਅਸੀਂ ਕਿ ਤੂੰ ਮੇਦਨੀ ਪ੍ਰਕਾਸ਼ ਦੇ ਨਾਲ ਆਪਣੀ ਮਿੱਤਰਤਾ ਵਧਾਵੇਂ, ਤੂੰ ਭਾਈ ਬਣ ਕੇ ਰਵੇਂ ਉਹਦਾ। ਤੇ ਫਤਿਹ ਸ਼ਾਹ ਰਾਜੇ ਨੇ ਪ੍ਰਵਾਨ ਕਰ ਲਿਆ, ਸੱਚੇ ਪਾਤਸ਼ਾਹ ਧੰਨ ਹੋ। ਉਸ ਵੇਲੇ ਫਤਿਹ ਸ਼ਾਹ ਰਾਜਾ ਚੱਲ ਕੇ ਆਇਆ ਤੇ ਗੁਰੂ ਮਹਾਰਾਜ ਦੇ ਚਰਨਾਂ ਤੇ ਸਿਰ ਰੱਖ ਕੇ ਮੱਥਾ ਟੇਕਦਾ ਹੈ, ਪਾਤਸ਼ਾਹ ਜੀ ਨੂੰ ਨਮਸਕਾਰ ਕਰਦਾ ਹੈ। ਕੁਝ ਟਾਈਮ ਦੀਵਾਨ ਲੱਗਿਆ ਹੋਇਆ ਸੀ, ਉਸ ਵੇਲੇ ਵਿਚਾਰਾਂ ਹੋਈਆਂ, ਸ਼ਬਦ ਦੀ ਸਮਾਪਤੀ ਹੋਈ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਮੇਦਨੀ ਪ੍ਰਕਾਸ਼ ਤੇ ਫਤਿਹ ਸ਼ਾਹ ਰਾਜੇ ਦੀ ਆਪਸ ਵਿੱਚ ਮਿੱਤਰਤਾ ਬਣਾਈ ਤੇ ਉਹਨਾਂ ਦੀ ਸਾਧ ਸੰਗਤ ਜੀ ਆਪਸ ਵਿੱਚ ਹੱਥ ਮਿਲਾ ਕੇ ਏਦਾਂ ਭਾਈਆਂ ਵਾਲਾ ਸਲੂਕ ਹੈ ਜਿਹੜਾ ਉਹ ਸਾਹਮਣੇ ਰੱਖਦੇ ਨੇ ਫਤਿਹ ਸ਼ਾਹ ਤੇ ਮੇਦਨੀ ਪ੍ਰਕਾਸ਼। ਤੇ ਮੇਦਨੀ ਪ੍ਰਕਾਸ਼ ਦੇ ਰਾਜ ਦੇ ਵਿੱਚ ਹੀ, ਇਹ ਉਹਦੀ ਰਿਆਸਤ ਦੇ ਵਿੱਚ ਹੀ ਇਹ ਪਾਉਂਟਾ ਸਾਹਿਬ ਦੀ ਧਰਤੀ ਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਭਾਗ ਲਾਏ ਨੇ। ਇਸ ਧਰਤੀ ਦੇ ਉੱਤੇ ਬਹੁਤ ਬਾਣੀਆਂ ਉਚਾਰਨ ਕੀਤੀਆਂ ਗਈਆਂ ਨੇ। ਇੱਥੇ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਚੌਪਈ ਸਾਹਿਬ ਦਾ ਪਾਠ ਉਚਾਰਨ ਕੀਤਾ ਹੈ।
ਤੇ ਇੱਥੇ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੱਸਦੇ ਨੇ ਕਿ ਤੀਰ ਸਤਦਰਵ ਗ੍ਰੰਥ ਸੁਧਾਰਾ, ਮੈਂ ਇਸ ਗ੍ਰੰਥ ਨੂੰ ਸੁਧਾਰਿਆ ਇਸ ਤੱਟ ਦੇ ਉੱਤੇ ਬੈਠ ਕੇ, ਜਮਨਾ ਦੇ ਕਿਨਾਰੇ ਦੇ ਉੱਤੇ ਬੈਠ ਕੇ। ਇੱਥੇ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ 52 ਕਵੀ ਰੱਖੇ ਨੇ ਤੇ ਇਹਨਾਂ 52 ਕਵੀਆਂ ਦੇ ਵਿੱਚੋਂ ਸਿਰਮੌਰ ਕਵੀ ਸਾਧ ਸੰਗਤ ਜੀ ਜਿਹੜੇ ਨੇ, ਉਹਨਾਂ ਦੀ ਆਪਾਂ ਹੌਲੀ ਹੌਲੀ ਵਿਚਾਰ ਕਰਾਂਗੇ ਇਹਨਾਂ 52 ਕਵੀਆਂ ਬਾਰੇ ਤੇ ਇਸ ਸਥਾਨ ਦੇ ਬਾਬਤ ਆਪਾਂ ਹੌਲੀ ਹੌਲੀ ਸਮਝਣ ਦੀ ਕੋਸ਼ਿਸ਼ ਕਰਾਂਗੇ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।